YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਟੂਡੈਂਟਸ BA semester 2nd ਦੇ ਲਈ ਜਿਹੜੇ ਕਿ ਪੰਜਾਬੀ ਲਾਜ਼ਮੀ ਦੇ ਜਿਹੜੇ ਤੁਹਾਨੂੰ ਬੁੱਕ ਲੱਗੇ ਆ ਪੁਠ ਸਿੱਧ ਨਵਤੇਜ ਭਾਰਤੀ ਦੀ, ਇਹਦੇ ਵਿੱਚੋਂ ਕਿੰਨੇ ਤੁਸੀਂ ਕਰਨੇ ਨੇ, ਠੀਕ ਹੈ, ਕਿਹੜੇ ਕਿਹੜੇ important ਨੇ, ਕਿੰਨੇ ਤੁਸੀਂ ਆਪਣੇ ਲਰਨ ਕਰਨੇ ਨੇ, ਇਹਨਾਂ ਦੇ ਵਿਸ਼ਾ ਵਸਤੂ ਇੱਕੋ ਕੁਐਸਚਨ ਬਣਦਾ, ਜਾਂ ਤਾਂ ਇਹਨਾਂ ਦਾ ਵਿਸ਼ਾ ਵਸਤੂ ਕਰ ਲਓ, ਠੀਕ ਹੈ, ਜਾਂ ਇਹਦਾ ਸਾਰ ਕਰ ਲਓ। ਵੈਸੇ ਤਿੰਨਾਂ ਕੁਐਸਚਨਾਂ ਦਾ ਇੱਕੋ ਆਨਸਰ ਦਿੱਤਾ ਹੋਇਆ, ਠੀਕ ਹੈ, ਆਪਾਂ ਕਰਵਾ ਵੀ ਰਹੇ ਹਾਂ। ਦੇਖੋ, ਇਹ ਹੈਗੇ 46 ਨੇ, 47, 47 ਨੇ। ਹੁਣ 47 ਦੇ ਵਿੱਚੋਂ important ਕਿਹੜੇ ਨੇ, ਧਿਆਨ ਦੇ ਨਾਲ ਸੁਣਨਾ ਵੀ ਕਿਹੜੇ ਕਿਹੜੇ ਤੁਸੀਂ ਕਰ ਸਕਦੇ ਇਹਨਾਂ ਦੇ ਵਿੱਚੋਂ, ਕਿਉਂਕਿ 47 ਕਰਨੇ ਵੀ ਬਹੁਤ ਜ਼ਿਆਦਾ ਆਪਾਂ ਨੂੰ ਸਭ ਨੂੰ ਹੁੰਦਾ ਕਿ ਇੰਨੇ 47, ਇਹਨਾਂ ਦੀ ਸਟੋਰੀ ਵੀ ਦਿਮਾਗ 'ਚ ਰੱਖਣੀ ਬਹੁਤ ਜ਼ਿਆਦਾ ਡਿਫੀਕਲਟ ਹੁੰਦੀ ਆ। ਸੋ ਇਹਦੇ ਲਈ ਤੁਸੀਂ ਕੀ ਕਰਨਾ, ਧਿਆਨ ਦੇ ਨਾਲ ਸੁਣਨਾ। ਇਹਦੇ ਵਿੱਚੋਂ ਮੋਸਟ important, ਇਹ ਨਹੀਂ ਹੈਗਾ ਕਿ ਤੁਸੀਂ ਕਦੇ ਚੌਥਾ ਕਰ ਲਿਓ, ਕਦੇ ਪੰਜਵਾਂ ਕਰ ਲਓ, ਕਦੇ ਅੱਠਵਾਂ ਕਰ ਲਓ, ਕਦੇ 10ਵਾਂ ਕਰ ਲਓ, ਐਵੇਂ ਨਹੀਂ ਕਰਨਾ ਹੈਗਾ। ਟੋਟਲ ਹੈਗੇ ਨੇ 47, ਜਾਂ ਤਾਂ ਤੁਸੀਂ ਪਹਿਲੇ 25 ਕਰ ਲਓ ਜਾਂ 25 ਤੋਂ ਬਾਅਦ ਵਾਲੇ ਕਰ ਲਓ, ਠੀਕ ਹੈ। ਦੇਖੋ, 25 ਕਿੰਨੇ ਨੇ? ਕਲਮ ਤੱਕ, ਜਾਂ ਤਾਂ ਕਲਮ ਤੱਕ ਕਰ ਲਓ ਜਾਂ ਫਿਰ ਜਿਹੜੇ ਕਿ ਕਲਮ ਤੋਂ ਲੈ ਕੇ 26 ਤੋਂ ਲੈ ਕੇ ਅੱਗੇ ਜਿਹੜੇ ਬਣਦੇ ਨੇ ਉਹ ਕਰ ਲਓ। ਜੇ ਤੁਹਾਨੂੰ ਐਵੇਂ ਨਹੀਂ ਸੈੱਟ ਲੱਗਦਾ ਤਾਂ ਜਿਹੜੇ ਕਿ ਇਹਦੇ ਵਿੱਚੋਂ 23 ਐਂਡ 23 ਐਂਡ 46 ਹੋ ਗਏ, ਠੀਕ ਹੈ, ਇੱਕ ਪਲੱਸ ਤਾਂ 47, ਮਤਲਬ ਕਿ 23। ਜੇ ਤੁਸੀਂ 25 ਨਹੀਂ ਕਰਨੇ ਤਾਂ 23 ਜਾਂ 24 ਕਰ ਲਓ, 23 ਜਾਂ 24, ਫਿਰ ਬਾਕੀ ਜਿਹੜੇ ਪਿੱਛੇ ਬਚ ਗਏ, ਮਤਲਬ ਕਿ ਇਹਦਾ ਅੱਧ ਕਰੋ, ਠੀਕ ਹੈ, ਜਾਂ ਤਾਂ ਅਗਲੇ, ਅਗਲੇ ਅੱਧ, ਅਗਲੇ ਅੱਧੇ ਜਾਂ ਪਿਛਲੇ ਅੱਧੇ। ਹਾਂਜੀ, ਆਈ ਰਿਪੀਟ, ਜ਼ਿਆਦਾ ਤੁਸੀਂ ਕਰੋ ਪਹਿਲੇ ਜਿਹੜੇ ਕਿ ਕਿੰਨੇ ਕਰਨੇ ਨੇ, ਪਹਿਲੇ 23 ਜਾਂ 24 ਜਾਂ ਤੁਸੀਂ ਲਾਸਟ ਵਾਲੇ 23 ਤੋਂ ਲੈ ਕੇ, ਠੀਕ ਹੈ, 23 ਤੋਂ ਲੈ ਕੇ, 24 ਤੋਂ ਲੈ ਕੇ ਅੱਗੇ ਸਾਰੇ। ਹੁਣ ਇਹ ਹੈ ਕਿਹੜੇ ਕਿਹੜੇ ਨੇ ਇਹ ਦੇਖ ਲਓ। ਇਹ ਨਹੀਂ ਹੈਗਾ ਕਿ ਵਿੱਚੋਂ ਵਿੱਚੋਂ ਕਰਨੇ ਨੇ, ਪੂਰੀ ਸੀਰੀ ਅਕੋਰਡਿੰਗ ਕਰਨੇ ਨੇ। ਜਿਵੇਂ ਪਹਿਲਾ ਹੈਗਾ ਅੱਗ ਦੀ ਉਂਗਲ ਨਾਲ ਲਿਖੇ ਲੇਖ, ਠੀਕ ਹੈ, ਦੂਜਾ ਹੈਗਾ ਰੋਡਿਆਂ ਦਾ ਪਿੰਡ ਦਾਸ ਦਾ ਟਿਕਾਣਾ ਹੈ, ਥਰਡ ਹੈਗਾ ਦਲੀਪ ਕੌਰ ਟਿਵਾਣਾ, ਫੋਰਥ ਹੈਗਾ ਕਵੀਸ਼ਰ ਕਰਨੈਲ ਸਿੰਘ ਪਾਰਸ, ਫਿਫਥ ਹੈਗਾ ਕਵਿਤਾ ਦੀ ਨਿਵਾਸ, ਸਿਕਸਥ ਹੈਗਾ ਇੱਕ ਪੰਕਤੀ ਦਾ ਕਵੀ, ਸੈਵਨਥ ਹੈਗਾ ਮੇਰੀ ਵਿਸਾਖੀ, ਨੰਬਰ 8 ਲਾਲੀ ਪੁਸਤਕ ਤੇ ਨਨੜਾ, ਨਾਈਨਥ ਹੈਗਾ ਕਵੀਸ਼ਰ ਮੋਹਨ ਸਿੰਘ ਰੋਡੇ, 10 ਨੰਬਰ ਪ੍ਰੋਫੈਸਰ ਪ੍ਰੀਤਮ ਸਿੰਘ, ਨੰਬਰ 11 ਦਲਜੀਤ ਮੋਖਾ, ਨੰਬਰ 12 ਕਿਵੇਂ ਵੀ ਆਓ ਘਰ ਆਉਂਦੇ ਰਹੋ, ਨੰਬਰ 13 ਅਫਜ਼ਲ ਸ਼ਾਹਿਰ, 14 ਰੰਗਾਂ ਦਾ ਬੁਣਤੀਕਾਰ ਹਰਭਜਨ ਸਿੰਘ, 15 ਨੰਬਰ ਹੈਗਾ ਹਰਭਜਨ ਸਿੰਘ ਨਾਲ ਇੱਕ ਸ਼ਾਮ, 16 ਨੰਬਰ ਚਿਹਰੇ ਤੇ ਖਿੜੀ ਕਵਿਤਾ, ਨੰਬਰ 17 ਕਵੀ ਦਾ ਵਿਧਾਵਾ, ਠੀਕ ਆ, ਕਵੀ ਦਾ ਵਿਧਾਵਾ, ਨੰਬਰ 18 ਅੱਜ ਆਖਾਂ ਵਾਰਿਸ ਸ਼ਾਹ ਨੂੰ, ਨੰਬਰ 18 ਅੱਜ ਆਖਾਂ ਵਾਰਿਸ ਸ਼ਾਹ ਨੂੰ, ਨੰਬਰ 19 ਹੋਣ ਨਾ ਹੋਣ ਦੀ ਖੇਡ ਦਾ ਖਿਡਾਰੀ, ਨੰਬਰ 20 ਨਿਸ਼ਕਾਮ ਅੱਖ ਨਾਲ ਵੇਖਣ ਦਾ ਵਿਵੇਕ, ਨੰਬਰ 21 ਵੀਰ ਵਹੁਟੀ ਦਾ ਕਵੀ, ਨੰਬਰ 22 ਹੀਰਾ ਸਿੰਘ ਦਰਦ ਨੂੰ ਯਾਦ ਕਰਦਿਆਂ, 23 ਕਵੀਸ਼ਰੀ ਕੇਵਲ ਕਵਿਤਾ ਨਹੀਂ, ਠੀਕ ਹੈ, ਜਾਂ ਤਾਂ ਇੱਥੇ ਤੱਕ ਕਰ ਲਓ 23 ਤੇ ਉਸ ਤੋਂ ਬਾਅਦ ਵਾਲੇ ਜਿਹੜੇ ਅੱਗੇ ਨੇ ਬਾਕੀ, ਠੀਕ ਹੈ।
ਜਾਂ ਤਾਂ ਮੈਂ ਦੁਬਾਰਾ ਫਿਰ ਤੋਂ ਤੁਹਾਨੂੰ ਦੱਸ ਰਹੀ ਹਾਂ ਵੀ ਫਸਟ 23 ਕਰ ਲਓ ਅਤੇ ਬਾਕੀ ਜਿਹੜੇ ਪਿੱਛੇ ਬਚ ਗਏ ਜਾਂ ਉਹ ਕਰ ਲਓ। ਪਹਿਲੇ 23 ਜਿਨ੍ਹਾਂ ਨੇ ਕਰ ਲਏ, ਉਹਨਾਂ ਨੂੰ 23 ਤੋਂ ਬਾਅਦ ਵਾਲੇ ਕਰਨ ਦੀ ਕੋਈ ਜ਼ਰੂਰਤ ਨਹੀਂ। ਜਿਨ੍ਹਾਂ ਨੇ ਫਸਟ 23 ਨਹੀਂ ਕੀਤੇ, ਉਹ 24 ਤੋਂ ਲੈ ਕੇ ਬਾਕੀ ਸਾਰੇ ਕਰ ਲਓ, ਠੀਕ ਹੈ। ਜਾਂ ਤੁਸੀਂ ਜੇ ਇੱਕ ਵਧਾਉਣਾ ਵੀ ਤੁਹਾਨੂੰ ਲੱਗਦਾ ਕਿ ਪੂਰਾ ਅੱਧ 24, ਜਾਂ ਤਾਂ ਫਸਟ 24 ਜਾਂ ਬਾਕੀ ਜਿਹੜੇ ਬਚ ਗਏ ਉੱਥੋਂ 24 ਤੋਂ ਲੈ ਕੇ ਬਾਕੀ ਜਿਹੜੇ ਬਚ ਗਏ, ਠੀਕ ਹੈ। ਉਹ ਹੈਗੇ ਨੇ ਜੰਗਲੀ ਲੋਕ, ਜੰਗਲੀ ਹੇਕ, ਸੌਰੀ, ਜੰਗਲੀ ਹੇਕ, ਕਲਮ, ਇੱਛਰਾਂ ਤੇ ਉਲਗਾ, ਮਿੱਟੀ ਦਾ ਸੋਹਿਲਾ, ਕੁਲਵੰਤ ਗਰੇਵਾਲ, ਦੇਖ ਮਨਾ ਇਹ ਥਾਂ ਘਰ ਵਰਗੀ ਹੈ। ਅੱਗੇ ਹੈ ਸਾਹ ਲੈ ਮੌਤੇ ਕਾਹਲੀਏ, ਅਨਾਦ 31, ਅਨਾਦ ਪੁਰਸਕਾਰ ਸਵੀਕ੍ਰਿਤੀ ਵਿਖਿਆਨ, 32 ਲੀਲਾ ਦੇ ਆਦਿ ਸ਼ਬਦ, 33 ਡਾਕਟਰ ਪ੍ਰੇਮ ਪ੍ਰਕਾਸ਼ ਨੂੰ ਯਾਦ ਕਰਦੇ ਹਾਂ, 34 ਸਬਬ, 35 ਤ੍ਰਿਕੁਟੀ ਬਾਰੇ, 36 ਕਵਿਤਾ ਤੇ ਮਿੱਟੀ, 37 ਅਵਤਾਰ ਸਿੰਘ ਬਰਾੜ ਨਾਲ ਗੱਲਾਂ, 38 ਆ ਜਾ ਭਾਈ, 39 ਭੱਠੀ ਵਾਲੀ ਚੰਬੇ ਦੀਏ ਡਾਲੀਏ, 40 ਭੂਤਵਾੜਾ, 41 ਉਦੋਂ ਤੀਕ, 42 14 ਫਰਵਰੀ ਦੇ ਨਾਂ, 43 ਬਾਈ ਕਰਨੈਲ ਸਿੰਘ ਦੀ ਯਾਦ ਵਿੱਚ, 44 ਬਾਈ ਪ੍ਰੀਤਮ ਸਿੰਘ, 45 ਅਵਤਾਰ ਸਿੰਘ ਰੋਡੇ, 46 ਹਰਿੰਦਰ ਮਹਿਬੂਬ, 47 ਉਹ ਤੁਰਨਾ ਜਾਣਦਾ ਸੀ, ਠੀਕ ਹੈ। ਜਾਂ ਤਾਂ ਪਹਿਲੇ 24 ਕਰ ਲਓ ਜਾਂ ਫਿਰ 24 ਤੋਂ ਲੈ ਕੇ ਬਾਕੀ ਜਿਹੜੇ ਸਾਰੇ ਪਿੱਛੇ ਨੇ ਉਹ ਕਰ ਲਓ। ਸੋ ਇਹ ਸੀ ਤੁਹਾਨੂੰ ਕਿ important ਕਿਹੜੇ ਨੇ, ਤੁਸੀਂ ਕਿਹੜੇ ਕਿਹੜੇ ਕਰਨੇ ਨੇ ਉਹ ਤੁਹਾਨੂੰ ਦੱਸਣਾ। ਐਵੇਂ ਨਹੀਂ ਕਰਨਾ ਹੈਗਾ ਕੋਈ ਕਿਤੇ ਥਰਡ ਕਰ ਲਓ, ਕਦੇ ਫਿਰ 10 ਨੰਬਰ ਵਾਲਾ ਕਰ ਲਓ, ਕਦੇ 18 ਨੰਬਰ ਵਾਲਾ ਕਰ ਲਓ, ਐਵੇਂ ਨਹੀਂ, ਇਹ ਸੀ ਰੋਂਗ ਮੈਥਡ ਹੁੰਦਾ। ਤੁਸੀਂ ਕਿਵੇਂ ਕਰਨੇ ਨੇ, ਜਾਂ ਤਾਂ ਫਸਟ ਪਹਿਲੇ 24 ਜਾਂ ਜਿਨ੍ਹਾਂ ਨੇ ਪਹਿਲੇ 24 ਕਰ ਲਏ ਉਹ 24 ਕਰ ਲਓ, ਠੀਕ ਹੈ। ਜਿਹੜੇ ਪਹਿਲੇ 24 ਨਹੀਂ ਕਰਨੇ ਉਹ ਕੀ ਕਰਨਗੇ, ਉਹ 24 ਤੋਂ ਲੈ ਕੇ 47 ਤੱਕ ਕਰੋ, ਠੀਕ ਹੈ। ਐਵੇਂ ਕਰਨੇ ਨੇ, ਸਾਰੇ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। Thanks.